17 ਅਗਸਤ ਨੂੰ ਸਵੇਰੇ 10:45 ਵਜੇ ਸ੍ਰੀ ਗੁਰੂ ਰਾਮਦਾਸ university of health sciences, Shri Amritsar, Kolkata ਦੇ ਆਰਜੀ ਕਰ ਮੈਡੀਕਲ ਕਾਲਜ ਵਿੱਚ ਬਲਾਤਕਾਰ ਅਤੇ ਕਤਲ ਕੀਤੇ ਗਏ ਇੱਕ ਸਿੱਖਿਆਰਥੀ ਡਾਕਟਰ ਦੇ ਦੁਖਦਾਈ ਮਾਮਲੇ ਲਈ ਇਨਸਾਫ ਦੀ ਮੰਗ ਲਈ ਇੱਕ ਮਹੱਤਵਪੂਰਨ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਡਾਕਟਰ ਏਪੀ ਸਿੰਘ ਡੀਨ ਸਮੇਤ ਕਈ ਲੋਕ ਹਾਜ਼ਰ ਸਨ।
We are here to protest कि जो रेप केसेस हो रहे हैं, वो हॉस्पिटल तक को नहीं छोड़ा। हॉस्पिटल में ड्यूटी पे थे, अब वो नाइट ड्यूटी पे थे एंड अगर हम हॉस्पिटल ड्यूटी कर रहे हैं, हमारी नाइट शिफ्ट भी लगती है। तो अगर नाइट शिफ्ट लग रही है, उस टाइम पे अगर रेप हो रहा है और उस टाइम पे भी रेप होने के बाद भी जो रेपिस्ट है वो अभी तक फ्री है, कुछ नहीं किया जा रहा, जबकि बाकी कंट्रीज़ में विद इन अ डे या विद इन अ वीक उस रेपिस्ट को मतलब या तो बीहेड कर दिया जाता है या इम्प्रिजनमेंट कर दिया जाता है। हमें यहाँ पे प्रोटेस्ट करना पड़ रहा है सिर्फ इसलिए कि हमें वो रेपिस्ट को नहीं वो कर रहे कि हाँ, इसकी गलती है, वो मान नहीं रहे।
ਅੱਜ ਜਿਹੜਾ ਕੁਝ ਹੋ ਰਿਹਾ ਹੈ, ਜਿਹੜਾ ਵੀ ਮੰਦਭਾਗੀ ਘਟਨਾ ਹੋਈ ਹੈ, it is a very bad issue which has been taken place. We are all girls. It is not only we have the daughters and a mother of two daughters. That means ਇਹ ਚੀਜ਼ ਜਿਹੜੀ ਹੈਗੀ ਹਮੇਸ਼ਾ ਹੀ ਮਨ ਨੂੰ ਇੱਕ ਡਰ ਜਿਹਾ ਬੈਠਿਆ ਜਾਏਗਾ। ਇਹਦੇ ਨਾਲ ਨਾਲ ਇਹ ਇੰਨਾ ਅਜੀਬ ਸਾ ਹਾਦਸਾ ਹੋਇਆ ਹੈ ਜਿਹਦੇ ਕਰਕੇ ਆਪਣੇ ਬੱਚੇ ਨੂੰ ਕਿੱਥੇ ਛੋੜੀਏ? ਬੱਚਿਆਂ ਨੂੰ ਪੜ੍ਹਨ ਵੀ ਅੱਗੇ ਭੇਜਣਾ ਹੈ, ਕਿੱਥੇ ਉਹਨਾਂ ਨੂੰ ਅੱਗੇ ਵੀ ਭੇਜਣਾ ਹੈ। So it is that our females, our girls, everyone should be safe. It is not ਕਿ ਮੈਂ ਆਪਣੇ ਬੱਚਿਆਂ ਦੀ ਗੱਲ ਕਰਾਂ, ਸਾਰੇ ਆਪਣੇ ਹੀ ਬੱਚੇ ਹੈ। ਜਿਹੜੇ ਇੱਥੇ ਡਿਊਟੀ ਕਰਦੇ ਨੇ ਬੱਚੇ, ਉਹ ਵੀ ਆਪਣੇ ਹੀ ਹੈ।
ਅੱਜ ਜੀ ਅਸੀਂ ਇੱਥੇ ਗੁਰੂ ਰਾਮਦਾਸ ਯੂਨੀਵਰਸਿਟੀ ਆਫ ਹੈਲਥ ਸਾਇੰਸਸ ਤੇ ਗੁਰੂ ਰਾਮਦਾਸ ਮੈਡੀਕਲ ਕਾਲਜ ਇਹਦੇ ਸਾਰੇ ਜਿਹੜੇ ਸਟੂਡੈਂਟਸ ਨੇ ਔਰ ਸਟਾਫ, ਫੈਕਲਟੀ, ਸਾਰੇ ਅਸੀਂ ਡਾਕਟਰਸ ਇਕੱਠੇ ਹੋ ਕੇ ਜਿਹੜਾ ਕਲਕੱਤਾ ਦੇ ਵਿੱਚ ਲੇਡੀ ਡਾਕਟਰ ਦੇ ਨਾਲ ਜੋ ਸ਼ਰਮਨਾਕ ਘਟਨਾ ਹੋਈ ਹੈ, ਅਸੀਂ ਸਾਰੇ ਉਸ ਦਾ ਪ੍ਰੋਟੈਸਟ ਕਰ ਰਹੇ ਹਾਂ ਇੱਥੇ ਔਰ ਉਹਨਾਂ ਦੇ ਨਾਲ ਆਪਣਾ ਸੋਲੀਡੈਰਿਟੀ ਦਿਖਾ ਰਹੇ ਹਾਂ। ਔਰ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਤੱਕ ਇਹ ਮੈਸੇਜ ਜਾਵੇ ਕਿ ਵੀ ਇਹੋ ਜਿਹੇ ਜਿਹੜੇ ਦਰਿੰਦਗੀ ਕਰਨ ਵਾਲੇ ਜਿਹੜੇ ਕਲਪਰੇਟਸ ਨੇ, ਉਹਨਾਂ ਨੂੰ ਛੇਤੀ ਤੋਂ ਛੇਤੀ ਸਜ਼ਾ ਮਿਲਣੀ ਚਾਹੀਦੀ।
ਤੇ ਜਿਹੜਾ ਹਾਦਸਾ ਹੁਣ ਵਾਪਰਿਆ ਸਾਡੇ ਭਾਰਤ ਦੇ ਵਿੱਚ, ਅਸੀਂ ਸਾਰੇ ਹੀ ਇਸ ਚੀਜ਼ ਤੋਂ ਬਹੁਤ ਜ਼ਿਆਦਾ ਦੁਖੀ ਹਾਂ, ਮਨ 'ਤੇ ਪ੍ਰਭਾਵ ਬਹੁਤ ਪਿਆ ਹੈ। ਦੇਖਿਆ ਜਾਵੇ ਤਾਂ 15 ਅਗਸਤ ਅਸੀਂ ਕੁਝ ਹੀ ਦਿਨਾਂ ਤੋਂ ਪਹਿਲਾਂ ਮਨਾਈ ਹੋਈ ਹੈ। ਦਿਮਾਗੀ ਤੌਰ 'ਤੇ ਅਸੀਂ ਕਿੰਨੇ ਕੁ ਆਜ਼ਾਦ ਹਾਂ, ਅਸੀਂ ਇਹ ਦੇਖ ਹੀ ਚੁੱਕੇ ਹਾਂ। ਇਸ ਲੜਕੀ ਨੇ ਬਹੁਤ ਹੀ ਸੋਹਣਾ ਲਿਖਿਆ ਸੀ ਕਿ ਉਹਨੂੰ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਹੈ, ਉਸਨੂੰ ਉਹਦੇ ਕੈਲੀਬਰ ਤੋਂ ਜ਼ਿਆਦਾ, ਕੈਲੀਬਰ ਨੂੰ ਨਾ ਦੇਖਦੇ ਹੋਏ ਉਹਦੇ ਕੱਪੜਿਆਂ ਤੋਂ ਜੱਜ ਕੀਤਾ ਜਾਂਦਾ ਹੈ, ਉਹ ਜਾਂਦੀ ਆਉਂਦੀ ਕੀ ਕਰਦੀ ਹੈ।
ਬੀਤੇ ਦਿਨੀ ਕਲਕੱਤਾ ਵਿੱਚ ਇੱਕ ਲੇਡੀਜ਼ ਡਾਕਟਰ ਨਾਲ ਰੇਪ ਕੀਤਾ ਜਾਂਦਾ ਹੈ ਅਤੇ ਉਸ ਤੋਂ ਬਾਅਦ ਉਸ ਦਾ ਕਤਲ ਕਰ ਦਿੱਤਾ ਜਾਂਦਾ ਹੈ। ਇਸੇ ਤਹਿਤ ਪੂਰੇ ਭਾਰਤ ਵਿੱਚ ਡਾਕਟਰ ਅਤੇ ਨਰਸਿੰਗ ਸਟਾਫ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਭਾਰਤ ਸਰਕਾਰ ਕੋਲ ਮੰਗ ਕੀਤੀ ਜਾ ਰਹੀ ਹੈ ਕਿ ਜੋ ਵੀ ਇਸ ਵਿੱਚ ਦੋਸ਼ੀ ਹਨ, ਉਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਏ। ਇਸੇ ਤਹਿਤ ਹੀ ਗੁਰੂ ਰਾਮਦਾਸ ਹਸਪਤਾਲ ਬੱਲਾ ਦੇ ਬਾਹਰ ਵੀ ਅੱਜ ਡਾਕਟਰ ਅਤੇ ਨਰਸਿੰਗ ਸਟਾਫ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ ਅਤੇ ਮੰਗ ਕੀਤੀ ਗਈ ਕਿ ਡਾਕਟਰ ਨਾਲ ਰੇਪ ਕਰਨ ਵਾਲੇ ਅਤੇ ਜਿਸ ਨੇ ਉਹਨਾਂ ਦਾ ਕਤਲ ਕੀਤਾ ਹੈ, ਉਸ ਉਹਨਾਂ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ। Amritsar Fastway khabarnama, ਕੈਮਰਾਮੈਨ ਪਰੇਸ਼ ਸ਼ਰਮਾ ਨਾਲ ਰਕੇਸ਼ ਕੁਮਾਰ।